ਮੇਰਾ ਨਾਮ ਸਿਮਰਜੀਤ ਸਿੰਘ ਆ। ਇਹ ਜਗ੍ਹਾ ਸਾਡੀ ਆ। ਸਾਡੇ ਅਸੀਂ ਸਾਰੇ ਭਾਈ ਵਾਲਿਆਂ ਦੇ ਵਿੱਚ ਭਾਈ ਵਾਲੇ ਵੀ ਆ, ਦੁਕਾਨਾਂ ਵਾਲੇ ਵੀ ਸਾਰੇ ਖੜੇ ਜਿਨ੍ਹਾਂ ਨੇ ਦੁਕਾਨਾਂ ਖਰੀਦੀਆਂ ਵਾ। ਤੇ ਸਾਡੀਆਂ ਰਜਿਸਟਰੀਆਂ ਹੋਈਆਂ ਨੂੰ 2005 ਤੋਂ ਪਹਿਲਾਂ ਦੀਆਂ ਰਜਿਸਟਰੀਆਂ ਹੋਈਆਂ, ਬੜੀਆਂ ਪੁਰਾਣੀਆਂ ਰਜਿਸਟਰੀਆਂ ਸਰਕਾਰ ਹੀ ਕਰਦੀ ਪਈ ਆ। ਤੇ ਅੱਜ ਆ ਕੇ ਸਰਕਾਰ ਨੇ ਇੱਥੇ ਮਹਿਕਮਾ ਭੇਜਤਾ ਜੀ, ਜਗ੍ਹਾ ਜੀ ਨਿਸ਼ਾਨਦੇਹੀ ਕਰੋ। ਸਰਕਾਰ ਕਹਿੰਦੀ ਜਗ੍ਹਾ ਸਾਡੀ ਆ। ਜੇ ਜਗ੍ਹਾ ਉਹਨਾਂ ਦੀ ਹੈ ਤਾਂ ਇਹਨਾਂ ਰਜਿਸਟਰੀਆਂ ਕਾਹਤੋਂ ਕੀਤੀਆਂ?
ਕਿੰਨੀ ਜਗ੍ਹਾ ਹੈ ਟੋਟਲ?
ਜਗ੍ਹਾ ਇੱਥੇ ਹੈਗੀ 27 ਕਨਾਲ।
ਕਿਹੜੀ ਜਗ੍ਹਾ ਦੀ ਗੱਲ ਕਰਦੇ ਹੋ?
ਇਹ ਜਿਹੜੀ ਆ ਪਿੱਛੇ ਜਿਹੜੀਆਂ ਦੁਕਾਨਾਂ ਬਣੀਆਂ।
ਇਹ ਕਿਹੜੇ ਸਥਾਨ ਤੇ?
ਇਹ ਝਬਾਲ ਰੋਡ ਦੇ ਉੱਪਰ ਜੀ, ਹਾਂ, ਡੰਪ ਦੇ ਲਾਗੇ।
ਵੇਚੀਆਂ ਗਈਆਂ ਸੀ ਦੁਕਾਨਾਂ ਔਰ ਕਿ
ਇਹ ਅਸੀਂ 25-25 ਲੱਖ ਰੁਪਏ ਦੀਆਂ ਦੁਕਾਨਾਂ ਖਰੀਦੀਆਂ ਜੀ, ਅਸੀਂ ਕਿੱਧਰ ਨੂੰ ਜਾਈਏ ਹੁਣ?
ਤੇ ਟੋਟਲ ਕਿੰਨੀਆਂ ਦੁਕਾਨਾਂ ਨੇ, ਆਈਡੀਆ ਹੈ ਜੀ ਕੁਝ?
ਹੈਗੀਆਂ 20 ਕੁ ਦੁਕਾਨਾਂ ਹੈਗੀਆਂ ਤਕਰੀਬਨ।
ਕਾਗਜ਼ੀ ਤੁਹਾਡੇ ਨਾਲ ਬੋਲਦੀ?
ਹਾਂਜੀ, ਬੋਲਦੇ ਜੀ। ਮਹਿਕਮੇ ਨੇ ਸਾਨੂੰ ਮਾਲਕ ਬਣਾਇਆ ਇਹਦੇ ਵਿੱਚ। ਮਹਿਕਮੇ ਨੇ ਰਜਿਸਟਰੀਆਂ ਕੀਤੀਆਂ, ਅਸੀਂ ਆਹ ਸਾਰਾ ਪੇਸ਼ ਕਰਾਉਣ ਨੂੰ ਤਿਆਰ ਆ, ਪਰ ਮਹਿਕਮਾ ਮੰਨਦਾ ਹੀ ਨਹੀਂ ਪਿਆ ਹੁਣ ਦੱਸੋ।
ਦੱਸਿਆ ਜਾ ਰਿਹਾ ਕਿ ਨਗਰ ਨਿਗਮ ਨੇ ਇਹ ਵੀ ਕਿਹਾ ਸੀ ਸਾਡਾ ਇਹਨਾਂ ਕੋਈ ਲੈਣ ਦੇਣ ਨਹੀਂ, ਫਿਰ ਦੁਬਾਰਾ ਅੱਜ ਕਿਵੇਂ
ਜੇ ਨਗਰ ਨਿਗਮ ਦਾ ਕੋਈ ਲੈਣ ਦੇਣ ਨਹੀਂ ਤੇ ਫਿਰ ਅੱਜ ਕੀ ਲੈਣ ਆਏ ਆ? ਇਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਵਾ। ਇਹ ਗੱਲ ਪਹਿਲਾਂ ਵੀ ਉੱਠੀ ਸੀਗੀ 3-4 ਸਾਲ ਪਹਿਲਾਂ 2019 ਦੇ ਵਿੱਚ। ਫਿਰ ਇਹਨਾਂ ਨੇ ਬਕਾਇਦਾ ਰਿਪੋਰਟ ਬਣਾ ਕੇ ਦਿੱਤੀ, ਪਟਵਾਰੀ ਸਾਹਿਬ ਦੇ ਸਾਈਨ ਹੋਏ, ਕਮਿਸ਼ਨਰ ਸਾਹਿਬ ਦੇ ਸਾਈਨ ਹੋਏ ਆ ਰਿਪੋਰਟ ਦੇ ਉੱਪਰ ਵੀ ਇਹ ਜਗ੍ਹਾ ਸਾਡੀ ਨਹੀਂ ਗੀ। ਅੱਜ ਇਹ ਫੇਰ ਆ ਗਏ ਆ। ਤਹਿਸੀਲਦਾਰ ਸਾਹਿਬ ਦੇ ਸਾਈਨ ਹੋਏ ਆ, ਅੱਜ ਇਹ ਫੇਰ ਆ ਗਏ ਆ।
ਕੀ ਕਹਿੰਦੇ ਕੀ ਹੈ?
ਇਹ ਕਹਿੰਦੇ ਆ ਵੀ ਜਗ੍ਹਾ ਅਸੀਂ ਨਿਸ਼ਾਨਦੇਹੀ ਕਰਨੀ, ਸਾਡੀ ਜਗ੍ਹਾ ਵਾ।
ਕੀ ਲੱਗਦਾ, ਕਾਰਨ ਕੀ ਸਮਝਦੇ ਹੋ, ਕੀ ਲੱਗਦਾ?
ਇਹ ਤੇ ਕਾਰਨ ਸਿਰਫ ਇਹੋ ਹੀ ਆ ਕਿ ਪ੍ਰੈਸ ਦੇ ਵਿੱਚੋਂ ਇੱਕ ਦੋ ਜਾਣੇ ਉੱਠ ਕੇ ਤੇ ਐਵੇਂ ਜਾ ਕੇ ਇੱਥੇ ਖਲੋ ਕੇ ਵੀਡੀਓ ਬਣਾ ਕੇ ਕਹਿ ਦਿੰਦੇ ਇਹ ਜਗ੍ਹਾ ਸਾਡੀ ਹੈ ਜੀ, ਇਹ ਜਗ੍ਹਾ ਸਾਡੀ ਹੈ ਜੀ। ਬਸ ਉਹੀ ਚੀਜ਼ ਨੂੰ ਆ ਕੇ ਸ਼ੁਰੂ ਇਸ਼ੂ ਬਣਾ ਲੈਂਦੇ ਆ।
ਮਹਿਕਮਾ ਵੇਖਦਾ ਨਹੀਂਗਾ ਵੀ ਆਪਦਾ
ਆਪਣਾ ਰਿਕਾਰਡ ਤੇ ਵੇਖਣ ਕਮ ਸੇ ਕਮ, ਪਹਿਲਾਂ ਰਿਕਾਰਡ ਵੇਖ ਕੇ। ਹੁਣ ਇੱਥੇ ਆ ਕੇ ਇੱਕ ਦੂਜੇ ਦੇ ਉੱਤੇ ਕਰੀ ਜਾਂਦੇ ਆ। ਮੈਂ ਕਾਰਪੋਰੇਸ਼ਨ ਵਾਲੇ ਰੈਵਨਿਊ ਵਾਲਿਆਂ ਨੂੰ ਕਹੀ ਜਾਂਦੇ ਆ ਤੁਸੀਂ ਨਹੀਂ ਵੇਖਿਆ, ਰੈਵਨਿਊ ਵਾਲੇ ਕਾਰਪੋਰੇਸ਼ਨ ਵਾਲਿਆਂ ਨੂੰ ਕਹੀ ਜਾਂਦੇ ਤੁਸੀਂ ਨਹੀਂ ਵੇਖਿਆ।
ਕੀ ਲੱਗਦਾ ਤੁਹਾਡੀ ਦੁਕਾਨਾਂ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ ਆ। ਇੰਨੀ ਪੁਲਿਸ, ਇੰਨਾ ਫੋਰਸ ਸਾਰਾ ਕੁਝ ਲੈਂਦਾ, ਸਾਨੂੰ ਕੋਈ ਨੋਟਿਸ ਤੀਕਰ ਨਹੀਂ ਆਇਆ। ਅਸੀਂ ਤੇ ਵੈਸੇ ਹੀ ਇੱਥੇ ਸਾਨੂੰ ਇੱਕ ਘੰਟਾ ਇੱਕ ਪਹਿਲਾਂ ਪਤਾ ਲੱਗਾ, ਅਸੀਂ ਪੁੱਛਿਆ ਵੀ ਆ ਕਾਹਦੀ ਫੋਰਸ ਆਈ, ਉਹ ਸਾਨੂੰ ਉਹਨਾਂ ਨੇ ਦੱਸਿਆ ਵੀ ਇਹ ਤੁਹਾਡੀਆਂ ਆ ਦੁਕਾਨਾਂ ਦੇ ਸਿਲਸਿਲੇ ਦੇ ਵਿੱਚ ਆਏ ਆ।
ਲੇਕਿਨ ਪੰਜਾਬ ਦੇ ਮੁੱਖ ਮੰਤਰੀ ਵੀ ਕਹਿੰਦੇ ਕਿਸੇ ਦੀ ਜਿਸ ਦੀ ਵੀ ਕੋਈ ਹੋਏਗਾ, ਕੋਈ ਗਲਤ ਨਹੀਂ ਕੋਈ ਕਾਰਵਾਈ ਹੋਏਗੀ।
ਪਰ ਹੋ ਰਿਹਾ ਜੀ, ਵੇਖ ਲਓ, ਮੈਂ ਤੁਹਾਨੂੰ ਸਾਰੇ ਡਾਕੂਮੈਂਟਸ ਦਿਖਾਉਣ ਨੂੰ ਤਿਆਰ ਆ। ਵੇਖੋ, ਸਾਡੇ ਕੋਲ ਤੱਬਾ ਵਾ ਤੇ ਇਹ ਦੋ ਮਹਿਕਮੇ ਆ, ਇਹਨਾਂ ਕੋਲ ਦੋਵਾਂ ਕੋਲ ਰਲਾ ਕੇ ਇੰਨੇ ਕਾਗਜ਼ ਨਹੀਂ ਹੋਣੇ। ਇਹ ਵੀ ਅਸੀਂ ਜਿਹੜੇ ਇੱਕ ਘੰਟੇ ਦੇ ਵਿੱਚ ਸਾਰੇ ਇਕੱਠੇ ਕੀਤੇ ਆ।
ਜੇਕਰ ਤੁਹਾਡੀ ਜਾਣ ਕੇ ਜਾਣਬੁੱਝ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ, ਫਿਰ ਤੁਹਾਡਾ ਕੀ ਅਪਕਮਿੰਗ?
ਫਿਰ ਤਾਂ ਧੱਕਾ ਹੀ ਆ ਸਰਕਾਰ ਵੱਲੋਂ, ਫਿਰ ਕੀ ਕਰਾਂਗੇ ਅਸੀਂ? ਫਿਰ ਤੇ ਹਾਈ ਕੋਰਟ ਜਾਵਾਂਗੇ, ਬਾਈ ਨੇਮ ਜਾਵਾਂਗੇ ਅਫਸਰਾਂ ਦੇ। ਇਹੋ ਹੀ ਹੋਊਗਾ ਵੀ ਜਿਹੜੇ ਅਫਸਰਾਂ ਨੇ ਸਾਨੂੰ ਲਿਖ ਕੇ ਦਿੱਤਾ ਵੀ ਸਾਡੀ ਜਗ੍ਹਾ ਨਹੀਂ ਗੀ, ਉਹੀ ਅਫਸਰ ਫੀਤੇ ਲੈ ਕੇ ਤੁਰੇ ਫਿਰਦੇ ਆ। ਕਮਾਲ ਦੀ ਗੱਲ ਹੈ।
ਸਿਆਸਤਦਾਨਾਂ ਦਾ ਪਿੱਛੇ ਹੱਥ ਲੱਗਦਾ ਤੁਹਾਨੂੰ ਇਹਦਾ?
ਵੇਖੋ ਜੀ, ਉਹਨਾਂ ਦਾ ਆਪਾਂ ਕੋਈ ਕਹਿ ਨਹੀਂ ਸਕਦੇ। ਗੱਲ ਤਾਂ ਹੈਗੀ ਸਾਰੀ ਪ੍ਰੈਸ ਨੇ ਜਿਹੜਾ ਵਾ ਇੱਕ ਅੱਧੇ ਬੰਦੇ ਨੇ ਕੋਈ ਲਾਗਤਬਾਜ਼ੀ ਦੇ ਵਿੱਚ ਕੀਤਾ, ਪਰ ਇਹਦੇ 'ਚ ਨੁਕਸਾਨ ਸਾਰਿਆਂ ਦਾ ਹੋਣ ਡਿਆ।
ਨਿਸ਼ਾਨਦੇਹੀ ਲਈ ਪਹੁੰਚੇ
ਸ਼ਾਮ ਰੇਟ ਦੀ ਦੇ ਦੀ ਜ਼ਮੀਨ ਦੀ ਨਿਸ਼ਾਨਦੇਹੀ।
ਜੀ, ਤੇ ਉਹ ਦੁਕਾਨਦਾਰਾਂ ਦਾ ਕਹਿਣਾ ਕਿ ਉਹਨਾਂ ਦੀ ਮਾਲਕੀ ਵਾਲੀ ਜ਼ਮੀਨ ਹੈ ਸਾਰੀ।
ਇਹ ਤਾਂ ਸਰ ਰੈਵਨਿਊ ਵਾਲਿਆਂ ਨੇ ਪੇਸ਼ ਕਰਨਾ ਰਿਕਾਰਡ ਸਾਰਾ, revenuedepartment ਦਾ ਕੰਮ।
ਪਰ ਜਿਹੜੇ ਡਾਕੂਮੈਂਟ ਦਿਖਾ ਰਹੇ ਕਿ ਉਹ ਡਾਕੂਮੈਂਟ ਸਹੀ ਹੈ?
ਉਹ ਸਰ ਉਹ ਤੇ ਅਫਸਰ ਵੱਡੇ ਬੈਠੇ ਨੇ, ਵੱਡੇ ਅਫਸਰਾਂ ਦੇ ਪੇਸ਼ ਕੀਤੇ ਉਹੀ ਕਲੀਅਰ ਕਰ ਸਕਦੇ।
ਉਹਨਾਂ ਦਾ ਕਹਿਣਾ ਵੀ ਤੁਹਾਡੇ ਤੋਂ ਤਸਦੀਕ ਕੀਤਾ ਗਿਆ ਪਹਿਲਾਂ ਵੀ ਜਗ੍ਹਾ ਇਹਨਾਂ ਨਾਮ
ਸਰ, ਇਹ ਸਾਰਾ ਵੱਡੇ ਅਫਸਰਾਂ ਨੇ ਵੈਰੀਫਾਈ ਕਰਨਾ ਜੋ ਵੀ ਕਰਨਾ।
ਉਹਨਾਂ ਦਾ ਕਹਿਣਾ ਕਿ ਪਹਿਲਾਂ ਵੀ ਅਫਸਰਾਂ ਵੱਲੋਂ ਹੀ ਉਹਨਾਂ ਨੂੰ ਜਿਹੜਾ ਲਿਖ ਦਿੱਤੀ ਗਈ ਹੈ, ਪਰ ਅੱਜ ਫੇਰ ਦੁਬਾਰਾ ਅਫਸਰ ਆ ਗਏ ਨੇ, ਤੇ ਇਸ ਮੌਕੇ ਤੇ ਕੀ ਕਹਿਣਾ ਚਾਹੁੰਦੇ?
ਇਹ ਉਹ ਤੇ ਵੱਡੇ ਅਫਸਰਾਂ ਦੀ ਮਨਜ਼ੂਰੀ ਦੇ ਨਾਲ ਹੀ ਜੋ ਵੀ ਹੋ ਰਿਹਾ ਹੋ ਰਿਹਾ।
ਪਹਿਲਾਂ ਅਫਸਰਾਂ ਨੂੰ ਪਤਾ ਨਹੀਂ ਵੀ ਜਗ੍ਹਾ ਕਿਹਦੇ ਨਾਂ ਤੇ, ਕਿਹਦੀ ਜਗ੍ਹਾ ਇਸ ਤਰ੍ਹਾਂ ਜਿਹੜਾ ਉਹਨਾਂ ਨੇ ਪਹਿਲਾਂ ਤਸਦੀਕ ਕੀਤੀ ਵੀ ਜਗ੍ਹਾ ਗੈਰ ਸਰਕਾਰੀ ਹੈ, ਤੇ ਹੁਣ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਇਹਨਾਂ ਨੂੰ।
ਇਹ ਸ਼ਾਮਲਾਟ ਦੇ ਦਾ ਅੰਦਰਾਜ ਚੱਲ ਰਿਹਾ ਪੁਰਾਣਾ ਰਿਕਾਰਡ ਦੇ ਵਿੱਚ, ਉਹਦੀ ਵਜ੍ਹਾ ਕਰਕੇ ਸਰ।
ਕਿ ਸ਼ਾਮਲਾਟ ਜਗ੍ਹਾ ਦੀ ਰਜਿਸਟਰੀ ਹੋ ਜਾਂਦੀ ਹੈ?
ਨਹੀਂ, ਇਹ ਤਾਂ ਸਰ ਮਾਲ ਵਿਭਾਗ ਨੇ ਦੱਸਣਾ ਜੀ।
ਤੇ ਤੁਸੀਂ ਤਸਦੀਕ ਕੀਤੀ, ਤੁਹਾਨੂੰ ਕੀ ਲੱਗਦਾ ਜਗ੍ਹਾ ਕਿਹਦੇ ਨਾਂ?
ਨਹੀਂ, ਇਹ ਮਾਲ ਵਿਭਾਗ ਨੇ ਸਾਰਾ ਰਿਕਾਰਡ ਵੈਰੀਫਾਈ ਕਰਨਾ ਹੁੰਦਾ ਜੀ।
ਉਹ ਤੁਹਾਨੂੰ
ਤੁਸੀਂ ਅੱਜ ਪਹੁੰਚੇ, ਤੁਸੀਂ ਹੁਣ ਕੀ ਕਾਰਵਾਈ ਕਰਦੇ ਪਏ?
ਰੈਵਨਿਊ ਅਥਾਰਟੀ ਦਾ ਕੰਮ। ਮੈਂ ਤਾਂ ਆਪਣੇ ਅਫਸਰਾਂ ਦੇ ਨਾਲ ਆਇਆ, ਉਹਨਾਂ ਨੇ ਕਿਹਾ ਮੌਕੇ ਤੇ ਹਾਜ਼ਰ ਹੋ।
ਤੁਸੀਂ ਪਟਵਾਰੀ ਜੇ ਮੌਕੇ ਤੇ, ਤੁਹਾਨੂੰ ਪਤਾ ਹੀ ਹੈਗਾ
ਨਹੀਂ ਸਰ, ਅਸੀਂ ਤੇ ਮਾਲ ਦੇ ਨਹੀਂ ਜੀ, ਮਾਲ ਵਾਲੇ ਵਿਭਾਗ
ਪਟਵਾਰੀ ਨੂੰ ਤਾਂ ਜਗ੍ਹਾ ਦੇ ਹਰ ਚੀਜ਼ ਦਾ ਪਤਾ ਹੁੰਦਾ।
ਮਾਲ ਵਿਭਾਗ ਦੇ ਨਾਲ ਗੱਲ ਕਰੋ।
ਪਰ ਤੁਹਾਨੂੰ ਇਸ ਦਾ ਪਤਾ ਤਾਂ ਹੋਏਗਾ ਨਾ ਜਗ੍ਹਾ ਸਰਕਾਰੀ ਹੈ, ਗੈਰ ਸਰਕਾਰੀ ਹੈ।
ਉਹ ਤੇ ਸ਼ਾਮਲਾਟ ਦੇ ਦੀ ਜ਼ਮੀਨ ਆ, ਬਾਕੀ ਸਰ।
ਨਹੀਂ, ਤੁਸੀਂ ਇਹਨਾਂ ਦੱਸ ਸਕਦੇ ਜਗ੍ਹਾ ਸਰਕਾਰੀ ਹੈ, ਗੈਰ ਸਰਕਾਰੀ, ਇਹਨਾਂ ਹਾਂ ਜਾਂ ਜਵਾਬ
ਇਹ ਤੇ ਫਿਰ ਸ਼ਾਮਲਾਟ ਦੇ ਦੀ ਜੋ ਵੀ ਸੈਂਸ ਨਿਕਲਦੀ ਆ, ਉੱਤੇ ਅਫਸਰ ਬੈਠੇ ਨੇ, ਉਹੀ ਰਿਕਾਰਡ ਕੱਢਦੇ।
ਜਗ੍ਹਾ ਚੈੱਕ ਤੁਸੀਂ ਕਾਗਜ਼ ਚੈੱਕ ਕੀਤੇ ਹੀ ਹੋਣਗੇ।
ਨਾਮ ਬੋਲਦੇ ਨੇ।
ਉਹਨਾਂ ਨਾਲ ਬੋਲੋ, ਕਾਗਜ਼ ਚੈੱਕ ਕੀਤੇ ਹੀ ਹੋਣਗੇ, ਤੇ ਤੁਸੀਂ ਇਹਨਾਂ ਦੱਸ ਦਿਓ ਸਰਕਾਰੀ ਗੈਰ ਸਰਕਾਰੀ ਹੈ।
ਨਹੀਂ, ਇਹ ਨਹੀਂ, ਅਸੀਂ ਨਹੀਂ ਦੱਸ ਸਕਦੇ, ਰੈਵਨਿਊ ਵਿਭਾਗ ਨੇ ਦੱਸਣਾ ਹੁੰਦਾ।
ਠੀਕ ਹੈ।
ਤਹਿਸੀਲਦਾਰ ਸਾਹਿਬ ਆਉਣ ਨੇ, ਗਰਦੌਰ ਸਾਹਿਬ ਕੋਲ।
ਮੁਤਾਬਕ ਅਸੀਂ ਨਿਸ਼ਾਨਦੇਹੀ ਕਰਨਾ।
ਹਾਂਜੀ।
ਲੇਕਿਨ ਕਹਿਣਾ ਹੈ ਕਿ ਰਜਿਸਟਰੀ ਵਾਲੀਆਂ ਜ਼ਮੀਨਾਂ ਹੈ, ਉਹਨਾਂ ਦੀ ਮਾਲਕੀ ਹੈ।
ਸਾਰੇ ਤਹਿਸੀਲਦਾਰ ਸਾਹਿਬ ਆ ਰਹੇ ਆ, ਉਹ ਬਾਕੀ ਤੁਹਾਨੂੰ ਉਹ ਡਿਟੇਲ 'ਚ ਦੱਸਣਗੇ। ਮੈਂ ਤੇ ਸਿਰਫ ਆਰਡਰ ਨਾਲ ਆਇਆ, ਡੀ ਸਾਹਿਬ ਦੇ ਹੁਕਮ ਹੈ, ਮਾਨਯੋਗ ਡੀ ਸਾਹਿਬ ਦੇ, ਤੇ ਨਿਸ਼ਾਨਦੇਹੀ ਕਰਨਾ।
ਜੋ ਤੱਥ ਦਿਖਾ ਰਹੇ, ਜੋ ਕਾਗਜ਼ਾਤ ਦਿਖਾ ਰਹੇ, ਕਿ ਉਹ ਸਹੀ ਹੈ ਜਾਂ ਕਿਸ ਤਰ੍ਹਾਂ?
ਬਿਲਕੁਲ ਸਰ, ਦੋਵਾਂ ਤਰ੍ਹਾਂ ਦੇ ਸਹੀ ਹੈ, ਅਸੀਂ ਗਲਤ ਥੋੜਾ ਕਿਸੇ ਨੂੰ ਕਹਿ ਸਕਦੇ ਜੀ। ਬਾਕੀ ਜੋ ਅਫਸਰਾਂ ਦੇ ਨੌਲੇਜ 'ਚ ਹੈ ਜੀ, ਜੋ ਅਫਸਰ ਕਹਿਣਗੇ ਅਸੀਂ ਉਹ ਕਰਨਾ।
ਪਰ ਉਹਨਾਂ ਦਾ ਕਹਿਣਾ ਕਿ ਜਦੋਂ ਪਹਿਲਾਂ ਜਗ੍ਹਾ ਲਈ ਗਈ ਸੀ, ਉਦੋਂ ਵੀ ਅਫਸਰਾਂ ਨੇ ਸਾਈਨ ਕੀਤੇ, ਪਟਵਾਰੀ ਦੇ।
ਸਰ, ਇਹ ਤੇ ਅਫਸਰ ਹੀ ਦੱਸ ਸਕਦੇ ਆ ਜੀ, ਅਸੀਂ ਤੇ ਥੱਲੇ ਲਵਾ ਮੈਨੂੰ ਕੋਈ ਪਤਾ ਨਹੀਂ ਜੀ, ਮੈਂ ਤੇ 10 ਦਿਨ ਹੋਏ ਇੱਥੇ ਆਏ ਨੂੰ ਅਜੇ।
ਜ਼ਿੰਮੇਵਾਰ ਕੌਣ ਹੈ? ਕਿਉਂਕਿ ਪਿਛਲੇ ਕਾਫੀ
ਉਹਨਾਂ ਕੋਲ ਲਿਖਤ ਹੈਗੀ ਤਹਿਸੀਲਦਾਰ ਸਾਹਿਬ ਦੀ ਵੀ ਜਗ੍ਹਾ ਗੈਰ ਸਰਕਾਰੀ ਹੈ।
ਹਾਂਜੀ, ਇਹ ਸਭ ਇਹ ਉਹੀ ਆਪਣਾ ਜਵਾਬ ਦੇ ਸਕਦੇ ਜੀ, ਮੈਂ ਕੁਝ ਨਹੀਂ ਦੱਸ ਸਕਦਾ।
ਕਾਨੂੰਗੋ ਸਾਹਿਬ, ਤੁਸੀਂ ਜਿਹੜੀ ਹੈ ਅੱਜ ਆਏ, ਡਿਮਾਰਕੇਸ਼ਨ ਕਰਨ ਕਰ ਲਈ ਹੈ ਜੀ?
ਨਹੀਂ ਸਰ, ਅਜੇ ਆ ਰਹੇ ਨੇ, ਡਿਊਟੀ ਮੈਜਿਸਟ੍ਰੇਟ ਨਾਇਬ ਸਾਹਿਬ ਆ ਰਹੇ ਨੇ।
ਆ ਰਹੇ?
ਹਾਂਜੀ, ਆ ਰਹੇ ਨੇ, ਉਹ ਤੁਹਾਨੂੰ ਦੇਣਗੇ ਦੱਸਣਗੇ।
ਤੁਸੀਂ ਕਾਨੂੰਗੋ?
ਜੀ ਸਰ।